ਲਓ ਜੀ, ਸੰਦੀਪ ਬਣਾ ਰਹੀ ਹੈ ਅੱਜ ਬਰਗਰ। ਆਪਣੇ ਆਇਆ ਹੋਇਆ ਭੂਆ ਜੀ ਦਾ ਮੁੰਡਾ। ਇਹ ਪਰਮੀਤ ਅੱਜ ਉਹ ਲਿਆਏ ਸੀ ਡੱਬ ਰੋਟੀਆਂ ਜਿਹੀਆਂ। ਬੱਚਿਆਂ ਦੇ ਸਕੂਲ 'ਚ ਮੰਗਾਇਆ ਬਰਗਰ, ਉਹ ਫਿਰ ਅਸੀਂ ਨੇ ਮੰਗਾਏ ਤੇ ਚਾਰ ਪੀਸ। ਉਹ ਕਹਿੰਦੇ ਦਿੰਦੇ ਨਹੀਂ ਥੋੜ੍ਹਾ, ਅਸੀਂ ਪੂਰਾ ਪੈਕਟ ਦਿੰਦੇ ਹਾਂ, ਤਾਂ ਕਰਕੇ ਇੰਨੇ ਜ਼ਿਆਦਾ ਲਿਆਉਣੇ ਪਏ। ਫਿਰ ਇਹ ਕਹਿੰਦੇ ਸਾਨੂੰ ਬਣਾ ਦਿਓ ਬਰਗਰ। ਲੈ ਸਾਰਾ ਪੈਕਟ ਲੱਗ ਗਿਆ। ਹਜੇ ਅਸੀਂ ਲੜਦੇ ਤੇ ਵੀ ਇੰਨੇ ਕਾਹਤੋਂ ਲਿਆਏ, ਉਹ ਕਹਿੰਦੇ ਦਿੰਦੇ ਨਹੀਂ ਹੈਗੇ ਖੁੱਲ੍ਹੇ, ਵੀ ਦੋ ਪੀਸ ਚਾਰ ਪੀਸ ਦੇ ਦੇਣ।
ਇੱਕ, ਦੋ, ਤਿੰਨ, ਚਾਰ ਰਹਿ ਗਏ।
ਅਸੀਂ ਨੇ ਕਿਹਾ ਵੀ ਚੱਲ ਚਾਹ ਨਾਲ ਖਾ ਲਿਆ ਕਰਨਗੇ ਫਿਰ ਵੀ ਡੱਬ ਰੋਟੀ ਨੇ। ਇਹ ਕਹਿੰਦੇ ਵੀ ਅਸੀਂ ਤਾਂ ਬਰਗਰ ਖਾਵਾਂਗੇ, ਸਾਨੂੰ ਵੀ ਦੇ ਦਿਓ ਬਣਾ ਕੇ। ਸੰਦੀਪ ਬਣਾਉਣ ਲੱਗ ਰਹੀ ਸੀ, ਮੈਂ ਫੜਾਉਣ ਲੱਗ ਰਹੀ ਸੀ। ਅੰਦਰ ਤਾਂ ਸਾਰੇ ਬੰਦਿਆਂ ਨੇ ਖਾ ਲਿਆ, ਹੁਣ ਤੁਹਾਨੂੰ ਦਿਖਾਉਂਦੇ ਆ। ਆ ਮਾਤਾ ਜੀ ਖਾ ਰਹੇ ਨੇ ਬੈਠੇ, ਡੈਡੀ ਖਾ ਕੇ। ਕਿਵੇਂ ਲੱਗਿਆ ਮਾਤਾ?
ਵਧੀਆ ਵੀ ਬਹੁਤ।
ਅਸੀਂ ਨੇ ਪਹਿਲਾਂ ਇੱਕ ਹਾਂ ਬਣਾਏ ਨਹੀਂ ਹੈਗੇ, ਇੱਕ ਵਾਰ ਬਹੁਤ ਟਾਈਮ ਹੋ ਗਿਆ ਪਹਿਲਾਂ ਉਦੋਂ ਬਣਾਏ ਤੇ, ਕਿਉਂਕਿ ਅਸੀਂ ਘੱਟੇ ਖਾਂਦੇ ਹਾਂ ਇਹੋ ਜਿਹੀਆਂ ਚੀਜ਼ਾਂ।
ਮੈਂ ਕਦੇ ਖਾਧਾ ਤੀ। ਖਾ ਲਿਆ। ਹਾਂ। ਮੈਂ ਬਹੁਤ ਵਧੀਆ ਸੀ।
ਹਾਂ, ਕੁਲਚਾ ਕਲਚਾ ਦਾ ਖਾ ਲੈਣਾ। ਡੈਡੀ ਬਾਗੇ ਬਾਹਰ ਖਾ ਕੇ।
ਵਧੀਆ ਇਹ ਖਾ ਕੇ ਤੇਰਾ ਕਰ ਪਲੇਟ ਵਿਹਲੀ ਹੋ ਗਈ।
ਹਾਂ, ਹੋਰ ਨਾਲ ਕੋਲਡ ਡਰਿੰਕ ਪੀ ਕੇ ਬਾਪੂ ਜੀ ਲੱਗ ਰਹੇ ਨੇ ਖਾਣ। ਕਿਵੇਂ ਲੱਗਿਆ ਬਾਪੂ ਜੀ? ਕਿਵੇਂ ਲੱਗਿਆ ਬਰਗਰ?
ਹੁਣ ਠੀਕ ਆ ਭਾਈ।
ਅੱਛਾ, ਮਿਰਚਾਂ ਤਾਂ ਨਹੀਂ ਹੈਗੀਆਂ?
ਆਉਣ ਕੇ ਲੇਕਿਨ ਖਾਧਾ ਜਾਂਦਾ।
ਹੈ ਹੀ।
ਆਉਣ ਕੇ ਖਾਧਾ ਨਹੀਂ ਜਾਂਦਾ।
ਹਾਂ, ਹਜੇ ਸੋਨੂੰ ਅਸੀਂ ਨੇ ਖੀਰਾ ਔਰ ਟਮਾਟਰ ਨਹੀਂ ਪਾ ਕੇ ਦਿੱਤਾ ਹੈਗਾ, ਕਿਉਂਕਿ ਬਾਪੂ ਜੀ ਦੇ ਦੰਦ ਨਹੀਂ ਹੈਗੇ ਨਾ, ਚੱਬਿਆ ਨਹੀਂ ਜਾਂਦਾ ਫਿਰ ਇਹਨਾਂ ਤੋਂ ਕਰੜਾ।
ਹੂੰ। ਹੂੰ, ਨਾ ਨਾ।
ਅਸੀਂ ਨੇ ਇਹਨਾਂ ਨੂੰ ਆਲੂ ਟਿੱਕੀ ਪਾ ਕੇ ਦੇਤੀ। ਆ ਠੰਡਾ ਪੀ ਲਿਓ।
ਮੈਂ ਮੈਂ ਤਾਂ ਦੂਆ ਬਾਹਰ ਕੇ ਜਾ ਕੇ ਮੈਂ ਕਿਹਾ ਕਦੇ ਉਹ ਹੈ।
ਹਾਂ, ਕਿਉਂਕਿ ਬਜ਼ੁਰਗਾਂ ਨੂੰ ਤਾਂ ਕੀ ਪਤਾ ਹੁੰਦਾ।
ਹਾਂ।
ਮੈਂ ਸੋਨੂੰ ਤਾਂ ਕੀ ਪਤਾ ਵੀ ਬਰਗਰ ਕੀ ਹੁੰਦਾ।
ਹੂੰ
ਇਹ ਤਾਂ ਸ਼ੱਕਰ ਘਿਓ ਖਾਣ ਵਾਲੇ ਨੇ ਬਾਪੂ ਜੀ ਤਾਂ, ਕੜਾਹ ਪ੍ਰਸ਼ਾਦ ਖਾਣ ਵਾਲੇ ਬੰਦੇ ਨੇ, ਸਿੱਧੇ ਸਾਦੇ।
ਹੂੰ, ਸੁਣਦੀ ਆ ਬਸ ਬਰਗਰ ਕਹਿੰਦੇ ਨੇ।
ਚਲੋ ਪੋਲਾ ਖਾ ਲੈਂਦੇ ਨੇ, ਫੇਰ ਵੀ ਕਰੜੀ ਚੀਜ਼ ਨਹੀਂ ਖਾਧੀ ਜਾਂਦੀ।
ਹੂੰ।
ਇੱਧਰ ਆਪਾਂ ਦੇਖਦੇ ਹਾਂ ਸਾਹਿਬ ਹੋਰਾਂ ਨੂੰ, ਇਹ ਤਾਂ ਖਾ ਕੇ ਬੈਠੇ ਨੇ, ਸਾਹਿਬ ਜਾ ਰਿਹਾ। ਕਿਉਂ ਜੀ, ਦੱਸੋ ਬਰਗਰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ।
ਅੱਜ ਭਾਈ ਸਾਡੇ ਆਪਣਾ ਕੀ ਨਾਮ ਆ, ਉਹ ਜਿਹੜਾ ਕੇ ਐਫ ਸੀ ਵਾਲਾ ਹੈ, ਮੁੱਛ ਜਿਹੀ ਵਾਲਾ ਹੁੰਦਾ, ਉਹ ਬੰਦੇ ਨੇ ਬਰਗਰ ਬਣਾਇਆ ਇਹ।
ਅੱਛਾ।
ਹੂੰ, ਬਰਗਰ ਕਹਿੰਦੇ ਨੇ ਵੀ ਭਾਈ ਵਧੀਆ ਸੀ, ਸੁਣਿਆ ਮੈਂ।
ਬਹੁਤ ਵਧੀਆ ਜੀ।
ਹਾਂ, ਕੋਲਡ ਡਰਿੰਕ ਕੋਲਡ ਡਰਿੰਕ ਦਾ
ਗੱਗਰ ਨੇ ਬਣਾਇਆ।
ਨਾ, ਮੈਡਮ ਸੰਦੀਪ ਕੌਰ ਨੇ ਬਣਾਇਆ।
ਇੱਥੇ ਹੀ ਪਿਆ। ਆਖਰੀ ਵਾਰ ਬਰਗਰ ਬਣਾਉਂਗਾ ਮੈਂ, ਸਮਾਨ ਸਮੂਨ ਸਾਰਾ ਲਿਆ ਕੇ ਪੂਰਾ ਮੈਂ ਉਹ ਚ ਮੇਰੇ ਵਿੱਚ ਨਾ ਅੜਿਓ ਬਸ ਕੋਈ ਜਿਹੋ ਜਿਹਾ ਆਪਣਾ
ਜਸਨੀਤ। ਅੱਛਾ, ਹਾਂ, ਤੁਸੀਂ ਪਤਾ ਨਹੀਂ ਰਸੋਈ 'ਚ ਕਿੰਨਾ ਸਮਾਨ ਖੰਡਿਆਉਂਗੇ, ਪਹਿਲਾਂ ਇਹ ਵੀ ਦੱਸ। ਕਹਿੰਦਾ ਵਿੱਚ ਨਾ ਅੜਿਓ।
ਉਹਦਾ ਸਮਾਂ ਦੱਸੂਗਾ।
ਹਾਂ ਜੀ ਹਾਂ।
ਭਾਂਡੇ ਤਾਂ ਬਾਹਰ ਤੱਕ ਲਿਆ ਕੇ ਛੱਡੋਗੇ ਤੁਸੀਂ, ਕਿੰਨਾ ਕੁਛ ਡੋਲੋਗੇ।
ਹੋਟਲ ਵਾਲਿਆਂ ਤੋਂ ਵਧੀਆ ਹੋਊ।
ਅਹ ਇਹ ਤਾਂ ਹਜੇ ਕਹਿੰਦਾ ਪਨੀਰ ਦੀ ਕੜਾਹੀ ਪਨੀਰ
ਮੈਨੂੰ ਵੀ ਦੇ।
ਪੂਰੇ
ਮੈਂ ਬਣਾ ਕੇ ਖਵਾਉਂ ਸੋਨੂੰ,
ਹੂੰ।
ਗਰੇਵੀ ਕਹਿੰਦਾ ਮੈਂ ਬਣਾਉ, ਮਾਂ ਉਨੀ ਖੰਡਿਆਰਾ ਖੰਡਿਆਉਂਗੇ।
ਨਹੀਂ ਨਾ
ਸਾਹਿਬ ਕਿਵੇਂ ਲੱਗਿਆ?
ਵਧੀਆ ਲੱਗਿਆ।
ਇੱਥੇ ਠੀਕ ਆ। ਮਿਲ ਲੱਗਿਆ।
ਆ ਉਧਰ ਨੂੰ।
ਬਾਬਾ ਏ ਅੱਧੇ ਅੱਧੇ
ਬਈ ਬਈ ਬਈ।
ਇੱਧਰ ਤੋਂ
ਪਰ ਮੇਰੀ ਗੱਲ ਨਹੀਂ ਮੰਨੀ ਕੋਈ ਉਹਨਾਂ ਨੇ।
ਚੱਲ ਆ ਜਾਓ ਤੁਸੀਂ ਉੱਥੇ ਜਾਓ।
ਆ ਵਿੱਕੀ ਨੂੰ ਪੁੱਛੋ ਭਾਈ ਬਰਗਰ ਕਿਵੇਂ ਲੱਗਿਆ ਭਾਈ?
ਮੈਂ ਕਿਹਾ ਤੀ
ਵਧੀਆ ਬਈ, ਆਪਾਂ ਤਾਂ ਕਹਿ ਕਹਿ ਕੇ ਬਣਾਇਆ।
ਮੈਂ ਸਭ ਸਮਝ ਲੱਗ
ਐ
ਹੁਣ ਹਾਜ਼ਮ ਕਰਾਂਗੇ ਜੀ।
ਇੱਕ ਬੈ
ਅਸੀਂ ਤਾਂ ਘਰ ਆ ਕੇ ਕਹਿੰਦਾ ਬਰਗਰ ਬਣਾਓ, ਵਧੀਆ ਲੱਗਿਆ ਸਾਨੂੰ ਤਾਂ।
ਹੋਰ
ਅਸੀਂ ਤਾਂ ਹਜੇ ਥੋੜਾ ਜਿਹਾ ਕੈਂਸਲ ਜਿਹਾ ਕਰ ਦਿੱਤੇ ਵੀ ਰੋਟੀ ਦਾ ਟਾਈਮ ਜਿਹਾ ਹੋ ਰਿਹਾ।
ਤੂੰ ਇੱਧਰ ਬੈਠ।
ਰੋਟੀ ਵੀ ਖਾ ਲਾਂਗੇ ਅਸੀਂ, ਰੋਟੀ ਤਾਂ
ਰੋਟੀ ਤਾਂ ਖਾਵਾਂਗੇ, ਉਹਦਾ ਕੋਈ ਚੱਕਰ ਨਹੀਂ।
ਰੋਟੀ ਨਹੀਂ ਹੁਣ ਮਿਲਦੀ ਹੈਗੀ।
ਖਾਵਾਂਗੇ।
ਇਹ ਗੱਲ ਹੋਈ ਲੈ।
ਨਾ, ਰੋਟੀ ਨਹੀਂ ਮਿਲਦੀ ਹੈਗੀ ਬਾਈ ਹੁਣ।
ਨਾ ਨਾ
ਹੁਣ ਬਰਗਰ ਖਾ ਲਿਆ ਬਸ ਬਹੁਤ ਆ। ਬਾਪੀ ਤਾਂ ਕਹਣਾ ਗੜਬੜ ਖਾ ਲਈ, ਹੁਣ ਗੜਬੜ ਹੋ ਜੂ।
ਸਹੀ ਗੱਲ ਹੈ ਜੀ, ਤੁੱਕ ਬਣਦੀ।
ਹੋਰ ਕਹਿ ਦਿੰਦੇ ਨੇ ਗੜਬੜ ਬਾਪੂ ਜੀ ਤਾਂ।
ਇਹ ਕਹਿੰਦੇ ਆ ਕੀ ਕਹਿੰਦੇ ਤੇ ਜੀ, ਕੀ ਕਹਿੰਦੇ ਤੇ ਆ ਕਾਕੂ ਕਹਿ ਰਿਹਾ ਸੀ, ਕੀ ਕਹਿ ਰਿਹਾ
ਬੋਲੋ।
ਤੁਸੀਂ ਨੇ ਆਪਦੇ ਉਹਨਾਂ ਨੂੰ ਸਪੈਰੋਆਂ ਨੂੰ ਤਾਂ ਦਿੱਤਾ ਨਹੀਂ ਬਰਗਰ, ਆਪ ਹੀ ਢਿੱਡ ਭਰ ਲਿਆ ਖਾ ਕੇ।
ਆ? ਉਹਦੇ ਮੰਮਾ ਖਾਂਦੀਆਂ ਨਹੀਂ, ਉਹ ਮਰ ਸਕਦੀਆਂ ਨੇ,
ਦੇਖੀ ਕੀ ਫਿਰ ਹੁਣ।
ਕੋਲਡ ਡਰਿੰਕ ਵੀ ਨਹੀਂ ਪਿਲਾਇਆ ਉਹਨਾਂ ਨੂੰ।
ਉਹ ਮਰ ਸਕਦੀਆਂ ਨੇ।
ਅੱਜ ਆਪਣੇ ਭਾਈ ਭੂਆ ਜੀ ਦੇ ਮੁੰਡਾ ਜੀ ਆਏ ਹੋਏ ਨੇ, ਮੁੰਡਾ ਜੀ ਕਕਰਾਲੇ ਤੋਂ ਸੁਖਵੀਰ ਸਿੰਘ, ਕਾਫੀ ਟਾਈਮ ਬਾਅਦ ਆਏ ਨੇ।
ਸੁਖਵੀਰ ਸਿੰਘ ਪਟਵਾਰ।
ਹੂੰ।
ਹਾਂ,
ਸੁੱਖਾ ਬੈਲੀ।
ਬੈਲੀ ਬੁਲੀ ਤਾਂ ਬੰਦੇ ਕਾਨੂੰਨ ਨੇ ਤਾਂ ਭਗਤ ਬੰਦਾ।
ਹਾਂ, ਇਹ ਤਾਂ ਸਾਊ ਬੰਦੇ ਆ ਜੀ।
ਸੁੱਖਾ ਸੁੱਖਾ।
ਹਾਂ, ਭਗਤ ਬੰਦਾ।
ਇਹ ਤਾਂ ਸਾਊ ਬੰਦੇ ਆ ਜੀ।
ਹਾਂ, ਚਲੋ ਹੁਣ ਆਪਾਂ ਬਾਹਰ ਦੇਖਦੇ ਆਂ।
ਠੀਕ ਹੈ ਜੀ।
ਹੈ ਜੀ, ਲਿਆਉਣੇ ਜੀ।
ਪਾਣੀ ਰੱਖੋ।
ਮੈਂ ਇਹਨੂੰ ਕਿਹਾ ਤੇਰੀ ਵੀ ਅੱਧੀ ਉਮਰ ਲੰਘ ਗਈ, ਮੇਰੀ ਵੀ।
ਲਓ ਜੀ, ਆਹਾ ਬਾਪੂ ਜੀ ਦੇ ਹੱਥ ਧਵਾ ਕੇ ਪਾਣੀ ਮੰਗ ਰਹੇ ਨੇ ਮਾੜਾ ਜਿਹਾ। ਕਿਉਂ ਬਾਈ, ਵਧੀਆ ਬਣਿਆ? ਸਾਹਿਬ ਨੇ ਬਣਵਾਇਆ ਤਾਂ ਹੈਗਾ, ਸਾਰਾ ਸਮਾਨ ਕੱਢੀ ਬੈਠਾ ਕੱਲ੍ਹ ਨੂੰ ਸਕੂਲ ਚ ਮਾਂ।
ਉਹ ਤਾਂ ਕਹਿੰਦਾ ਮੰਮੀ, ਕਹਿੰਦਾ ਮੰਮਾ, ਕਹਿੰਦਾ ਵਧੀਆ ਤਾਂ ਬਣਿਆ, ਕਹਿੰਦੇ
ਢਿੱਡ ਵਧੀ ਜਾਂਦਾ।
ਹੋਰ
ਵਧੀਆ ਤਾਂ ਲੱਗਿਆ ਮੰਮਾ, ਕਹਿੰਦਾ ਪਰ ਅਸਲੀ ਵਰਗਾ ਨਹੀਂ ਹੈਗਾ ਸੀ ਤੁਸੀਂ।
ਸਕੂਲ ਚ ਮੰਗਵਾਇਆ ਮੈਡਮ ਨੇ, ਸਕੂਲ ਚ ਮੰਗਵਾਏ ਨੇ ਕੱਲ ਨੂੰ, ਤਾਂ ਹੀ ਤਾਂ ਇਹ ਮੰਗਾਇਆ।
ਹੈ ਵੀ ਪੀਜੇ ਖਾਣ ਵਾਸਤੇ।
ਹਾਂ, ਬਰਗਰ ਖਾਂਦਾ ਤਾਂ ਹੈ ਨਹੀਂ, ਸਾਰਾ ਸਮਾਨ ਕੱਢੀ ਬੈਠਾ, ਸਕੂਲ ਚ ਕਿਵੇਂ ਖਾਏਗਾ ਮਹਾ।
ਹਾਂ, ਨਾ ਉੱਥੇ ਆਪ ਕਹੂ ਮੈਨੇ ਖਾਊ।
ਹੁਣ ਦੇਖੋ ਕੀ ਬਣਦਾ। ਨਾ, ਆਪ ਖਾਣਗੇ।
ਜਵਾਕ ਜਵਾਕ ਆਣਗੇ।
ਹੂੰ, ਮੈਡਮ ਕੋਈ ਐਕਟੀਵਿਟੀ ਕਰਾਉਣਗੇ ਵੀ ਪੀਜ਼ਾ, ਬਰਗਰ, ਆਹ ਪਾਸਤਾ, ਨੂਡਲਸ, ਇਹੋ ਜਿਹਾ ਕੁਛ ਲੈ ਕੇ ਆਉਣਾ।
ਅੱਛਾ ਅੱਛਾ, ਠੀਕ ਹੈ। ਸਿਖਾਉਣਗੇ ਵੀ ਆ ਐ ਖਾਓ, ਕਹਿ ਰਹਿਣ ਤੋਂ ਬਸ ਕਰੋ ਕਹਿੰਦੇ
ਹਾਂ ਹਾਂ, ਹੋਰ
ਸਿਖਾਉਂਦੇ ਨੀ, ਉਹ ਐ ਕਹਿੰਦੇ ਨੇ ਵੀ ਕਿਹੜੀ ਚੀਜ਼ ਆਪਣੇ ਵਾਸਤੇ ਵਧੀਆ ਹੈਲਦੀ ਆ, ਕਿਹੜੀ ਅਨਹੈਲਦੀ ਆ, ਵੀ ਕਿਹੜੀ ਖਾਣੀ ਚਾਹੀਦੀ ਆ, ਕਿਹੜੀ ਨਹੀਂ ਖਾਣੀ ਚਾਹੀਦੀ।
ਜਿਹੜਾ ਜਵਾਕ ਦਾ ਮੈਂ ਹੈ।
ਸਾਰੇ ਟੱਬਰ ਨੂੰ ਬਰਗਰ ਖਵਾਤੇ ਅੱਜ।
ਫਾਇਦੇ ਨੁਕਸਾਨ ਦੱਸਣਗੇ ਇਹਨਾਂ ਚੀਜ਼ਾਂ ਦੇ।
ਹੋਰ
ਚੱਲ।
ਚਲੋ ਭਾਈ, ਆਪਾਂ ਹੁਣ ਬਣਾਵਾਂਗੇ ਫਿਰ ਰੋਟੀ। ਆ ਜਸਨੀਜ ਹੋਰਾਂ ਦੀਆਂ ਸਪੈਰੋਜ਼ ਬੈਠੀਆਂ ਨੇ ਵਿਚਾਰੀਆਂ, ਚੂੰ ਚੂੰ ਕਰੀ ਜਾਂਦੀਆਂ ਨੇ, ਇਹਨਾਂ ਦਾ ਜੀ ਨਹੀਂ ਲੱਗਦਾ ਹੈਗਾ। ਉੱਥੇ ਤਾਂ ਬਹੁਤ ਜ਼ਿਆਦਾ ਸੀ ਪਿੰਜਰੇ 'ਚ, ਇਹ ਹੁਣ ਦੋ ਨੇ ਵਿਚਾਰੀਆਂ ਕੱਲੀਆਂ ਦਾ ਇਹਨਾਂ ਦਾ ਜੀ ਨਹੀਂ ਲੱਗਦਾ ਹੈਗਾ। ਸੋਹਣੀਆਂ ਬਹੁਤ ਲੱਗਦੀਆਂ ਨੇ। ਦਾਣੇ ਪਾ ਰੱਖੇ ਨੇ ਇਹਨਾਂ ਨੂੰ, ਵਿੱਚ ਪਾਣੀ ਪਾ ਰੱਖਿਆ ਆਪਾਂ ਨੇ। ਚੱਲ ਆਪਦਾ ਦਾਣੇ ਖਾਈ ਜਾਂਦੀਆਂ ਨੇ, ਪਾਣੀ ਪੀ ਜਾਂਦੀਆਂ ਨੇ। ਉਹ ਭਾਈਆਂ ਨੇ ਆਪੇ ਦਿੱਤਾ ਇਹਨਾਂ ਦਾ ਫੀਡ, ਦਾਣੇ ਜੇ ਨੇ ਪਤਾ ਨਹੀਂ ਬਾਜਰੇ ਦੇ ਕਾਹਦੇ ਨੇ। ਹੱਥ ਧਵਾਇਆ ਹੈ ਬਾਪੂ ਜੀ ਦੇ ਮੰਮੀ?
ਹਾਂ ਭਾਈ, ਚੱਕ ਲਈ ਭਾਂਡੇ ਨੂੰ।
ਠੀਕ ਆ, ਹਾਂ,
ਖਾ ਕੇ ਬਾਪੂ ਜੀ ਕੀ
ਖਾ ਕੇ
ਖਾ ਲਿਆ।
ਕਹਿੰਦੇ?
ਹਾਂ ਹਾਂ, ਕਹਿੰਦਾ ਟਮਾਟਰ ਖੀਰਾ ਤਾਂ ਮੇਰੇ ਤੋਂ ਚੱਬਿਆ ਨਹੀਂ ਜਾਂਦਾ ਮਹਾ।
ਇੰਨੀ ਕੁ ਬਾਕੀ ਅੜ ਗਈ ਨਾ ਭਾਈ। ਥੋੜੀ ਜਿਹੀ।
ਉਹਨਾਂ ਨੇ ਤਾਂ ਮੈਂ ਇਕੱਲੇ ਆਲੂ ਇਹ ਪਾਏ ਤੇ ਟਿੱਕੀ
ਹੂੰ, ਮਹਾ ਉਹ ਤਾਂ ਅਸੀਂ ਨੇ ਪਾਇਆ ਨਹੀਂ ਹੈਗਾ, ਸਾਨੂੰ ਪਤਾ ਵੀ ਤੁਹਾਡੇ ਤੋਂ ਖਾਧਾ ਨਹੀਂ ਜਾਂਦਾ ਹੈਗਾ।
ਟਮਾਟਰ ਹਾਂ।
ਮਾਂ ਸੌਸ ਜੀ ਨਾਲ ਵਧੀਆ ਲੱਗੂਗਾ।
ਹਾਂ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ ਕਿਵੇਂ ਖਾਣਾ ਇਹ।
ਚੱਲ ਉਹ ਤਾਂ ਗੜਬੜੇ ਕਹਿੰਦੇ ਨੇ, ਗੜਬੜ ਖਾ ਲਈ।
ਮੈਂ ਮੈਂ ਕਿਹਾ ਚੱਲ ਦੱਸਦਾ ਨਹੀਂ, ਇਹ ਤਾਂ ਸੌਸ ਲਾ ਕੇ ਖਾਣਾ, ਹੋਰ ਕੀ ਆ।
ਜਦੋਂ ਸਾਰਾ ਪਰਿਵਾਰ ਖਾ ਲੇ ਤਾਂ ਇੱਕ ਬੰਦਾ ਜਿਹਾ ਰਹਿ ਜੇ
ਬਾਪੂ ਨੂੰ ਬਾਈ ਸਾਰੀ ਚੀਜ਼ ਆਉਂਦੀ ਹੈ।
ਹੋਰ
ਤਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਉਹਨਾਂ ਨੂੰ ਥੋੜਾ ਜਿਹਾ ਹੋਰ ਤਰੀਕੇ ਨਾਲ ਬਣਾ ਕੇ ਦੇ ਦੇ, ਚੀਜ਼ ਦੇ ਦੋ ਜ਼ਰੂਰ ਹੈ ਨਾ, ਵੀ ਜਿਹੜੀ ਉਹ ਖਾ ਲੈਣ
ਹਾਂ
ਇਹੀ ਜੀ ਗੱਲ ਨਹੀਂ
ਹੋਰ
ਆਸਾਨੀ ਨਾਲ।
ਬਾਈ, ਬਾਪੂ ਸਾਰੀ ਚੀਜ਼ ਖਾ ਲੈਂਦਾ, ਸਾਰੀ ਚੀਜ਼ ਬਾਈ ਬੱਚੇ ਬਾਪੂ ਨੂੰ ਦਿੰਦੇ ਨੇ, ਕੋਈ ਵੀ ਚੀਜ਼ ਕਰਨ।
ਹਾਂ, ਚੱਪ ਭਾਵੇਂ ਥੋੜੀ ਜਿਹੀ ਕਿਣਕਾ ਲੈਣ, ਉਹ ਕਈ ਵਾਰ ਡਰਦੇ ਲੈਂਦੇ ਨਹੀਂ ਹੈਗੇ।
ਪਰ ਬਾਕੀ ਸਾਰੀ ਚੀਜ਼ ਖਾ ਲੈਂਦੇ ਨੇ, ਦਿੰਦੇ ਸਾਰੀ ਚੀਜ਼ ਨੇ,
ਹਾਂ, ਅਸੀਂ ਦਿੰਦੇ ਤਾਂ ਸਾਰੇ। ਹੂੰ
ਐ ਤਾਂ
ਕੋਈ ਚੀਜ਼
ਹੂੰ ਹਾਂ
ਟਮਾਟਰ ਕਿੰਨੇ ਕਰੜੇ ਹੁੰਦੇ ਨੇ, ਉਹ ਵੀ ਚੱਬ ਜਾਂਦੇ ਨੇ
ਉਹ ਵੀ ਚੱਬ ਲੈਂਦੇ ਨੇ ਸਾਰੀ
ਹਾਂ, ਪਤਾ ਨਹੀਂ।
ਕਿਉਂਕਿ ਉਹਨਾਂ ਦੇ ਬੁੱਟ ਕਰੜੇ ਹੋ ਰਹੇ ਨੇ।
ਚੀਜ਼। ਕੋਈ ਵੀ ਚੀਜ਼ ਕਰਨਾ
ਹਾਂ
ਐ ਚੱਲ ਫੇਰ ਵੀ ਆਪਾਂ ਨੂੰ ਐ ਹੋ ਜਾਂਦਾ।
ਕਰੀਏ, ਐ ਨਹੀਂ ਹੈਗਾ ਵੀ ਕੋਈ ਇਕੱਲੇ ਇਕੱਲੀ ਖਾ ਲੈਣਗੇ ਵੀ ਬਣਾ ਕੇ ਚੀਜ਼ ਕੋਈ।
ਹਾਂ ਅਹ,
ਬਾਪੂ ਹਰ ਇੱਕ ਚੀਜ਼ ਮੰਗ ਕੇ ਵੀ ਲੈ ਲੈਂਦਾ, ਭਾਈ ਆਹ ਚੀਜ਼ ਮੈਨੂੰ ਜੇ ਵਧੀਆ ਲੱਗੇ ਦੁਬਾਰੇ ਵੀ ਮੰਗ ਲੈਂਦਾ, ਇਹ ਕਹਿੰਦਾ ਭਾਈ ਹੋਰ ਦੇ ਲੈ ਲੈਂਦਾ ਇਹ ਚੀਜ਼ ਹਰੇਕ।
ਬਸ। ਹਾਂ, ਜੇ ਜਿਹੜੀ ਚੀਜ਼ ਨੂੰ ਮਨ ਕਰਦਾ ਉਹਨਾਂ ਦਾ ਲੈ ਲੈਂਦੇ ਨੇ ਉਹ। ਹਮ, ਚੱਲ ਇਹਦੇ ਵਿੱਚ ਤਾਂ ਕਿਹੜਾ ਕੋਈ ਮਿੱਠਾ ਜ਼ਿਆਦੇ, ਉਹ ਵੀ ਨਮਕੀਨ ਵਾਲੀ ਚੀਜ਼ ਆ।
ਹਾਂ, ਇਹ ਕਿ ਤਲਿਆ ਦਾ ਵੀ ਨਹੀਂ ਹੈਗਾ, ਵਧੀਆ ਤੇ
ਚ ਮੈਂ ਤਾਂ ਖਾਂਦੀ ਨਹੀਂ ਹੈਗੀ, ਮੈਨੂੰ ਤਾਂ ਵਧੀਆ ਨਹੀਂ ਲੱਗਦਾ।
ਚੱਲ ਤੂੰ ਵੀ ਖਾ ਲੈ ਫਿਰ, ਤੇਰਾ ਠੰਡਾ ਹੋ ਜਾਊਗਾ। ਇਹ ਕਿਹੜਾ ਤਲਿਆ ਜਾ, ਖਾ ਲਾ ਖਾ ਲਾ, ਬਣਾਇਆ ਪਿਆ ਇੱਕ।
ਹਮ, ਨਾ। ਲਓ ਜੀ, ਕੱਲ੍ਹ ਮੁੰਡੇ ਨੂੰ ਖਵਾਏ ਅਸੀਂ ਨੇ ਬਰਗਰ ਬਣਾ ਕੇ, ਅੱਜ ਮੁੰਡੇ ਨੂੰ ਖਵਾਵਾਂਗੇ ਅਸੀਂ ਬਣਾ ਕੇ ਸੈਂਡਵਿਚ। ਸਵੇਰੇ ਬਣਾਈਆਂ ਉਹਨੂੰ ਛੋਲੇ ਪੂਰੀਆਂ। ਕਿਤੇ ਜਾ ਕੇ ਇਹ ਨਾ ਕਹਦੇ ਵੀ ਨਾਨਕਿਆਂ ਨੇ ਸੇਵਾ ਨਹੀਂ ਕਰੀ ਹੈਗੀ, ਹਨਾ। ਲਓ ਜੀ, ਤੁਸੀਂ ਵੀ ਖਾਓ ਗਰਮ ਗਰਮ ਸੈਂਡਵਿਚ, ਹਨਾ।
ਮਸਾਂ ਦੋਤਾ ਆਇਆ ਭੂਆ ਦਾ ਮੁੰਡਾ।
ਮਸਾਂ ਹੀ ਆਇਆ, ਬੁਲਾ ਬੁਲਾ ਕੇ ਜ਼ੋਰ ਲਾ ਲਿਆ।
ਹਾਂ,
ਹੁਣ ਉਹ ਮੈਂ ਇੰਨਾ ਮੋਟਾ ਕਰਕੇ ਤੋਰ ਦੇਣ ਕਿ ਨਾਨਕੇ ਆਉਣ ਤੋਂ ਡਰੇ ਉਹ ਵੀ ਉਹ ਤਾਂ ਇੰਨਾ ਖਵਾਉਂਦੇ ਨੇ।
ਭਾਈ ਨਾਨਕੇ ਆਇਆ ਤੇ
ਹੁਣ ਤਾਂ ਵਿਚਾਰਾ ਕਹਿੰਦਾ ਮੈਨੂੰ ਚਾਹ ਐਨੀ ਮੈਂ ਪੀਂਦਾ ਨਹੀਂ ਹੈਗਾ, ਵੀ ਜਿਹੜਾ ਫੜਾਉਂਦਾ ਉਸੇ ਤੋਂ ਫੜ ਕੇ ਪੀ ਲੈਂਦਾ ਵਿਚਾਰਾ।
ਅੱਗੇ ਪਖਾਣਾ ਪਾਇਆ ਬੰਦੇ ਕਹਿੰਦੇ ਨਾਨਕੇ ਘਰ ਜਾਊਗਾ ਮੋਟਾ ਹੋ ਗਿਆ।
ਮਾਂ ਜੇ ਨਹੀਂ ਮੈਂ ਖਾਂਦਾ।
ਹੋਰ ਹੁਣ ਉਹਨੇ ਵਿਚਾਰੇ ਨੇ ਡਰਦੇ ਨੇ ਕਹੇ ਦਿੱਤਾ, ਕਹਿੰਦਾ ਮੈਨੂੰ ਤਾਂ ਉਲਟੀ ਆਉਣ ਵਾਲੀ ਹੋ ਰਹੀ ਹੈ, ਇੰਨੀ ਚਾਹ ਪੀ ਲਈ ਮੈਨੇ। ਮੈਂ ਕਿਹਾ ਬੋਲਿਆ ਇੰਨੀ ਚਾਹ ਪੀਣ ਦੀ ਕੀ ਲੋੜ ਤੀ।
ਨਾਨੇ ਨੂੰ ਨਹੀਂ ਚਾਹ ਹੋ ਗਈ ਆਊ।
ਘੱਟ ਪੀਂਦੇ ਨੇ।
ਜੇ ਮੈਂ ਲੈ ਹੂੰ ਉਹ ਘੱਟ ਪੀਂਦੇ ਨੇ, ਇਹ ਜ਼ਿਆਦਾ ਪੀਂਦੇ ਨੇ।
ਸਾਡੇ ਭਾਈ ਦੋ ਤਿੰਨ ਵਾਰ ਪੀ ਲੈਂਦੇ ਨੇ ਸਵੇਰੇ ਚਾਹ। ਉਹ ਕੋਈ ਕੋਈ ਇੱਕ ਵਾਰ ਸਾਡੇ ਨਾਲ ਦੀ ਆ, ਉਹ ਉਧਰਲੇ ਏਰੀਏ ਦੀ ਆ ਫਿਰ।
ਉਹੀ ਤਾਂ। ਹੋਰ ਅਸੀਂ ਨੇ ਕਿਹਾ ਵੀ ਇਹਨਾਂ ਦਾ ਦੋ ਤਾਂ ਅਸੀਂ ਇਹਨਾਂ ਦੇ ਹਿਸਾਬ ਨਾਲ ਚੱਲ ਪਏ ਵੀ ਇਹ ਇਹਨਾਂ ਵਾਂਗੂ ਇਹ ਚਾਹ ਪੀਂਦਾ। ਤੇ ਮੈਂ ਸੈਂਡਵਿਚ ਬਣਾ ਰਹੀ ਹਾਂ, white sauce, red sauce,
ਐਨਾ ਬਈ ਮੈਂ ਜਾ ਕੇ ਮੈਂ ਨਾਨਕੀ ਕਿਸੇ ਇੱਛਾ ਨਹੀਂ ਭਾਈ ਭਾਬੀਆਂ ਨੇ, ਮਾਮੀ ਨੇ ਹੈ, ਮਾਮੀ ਦੇ ਇਸ ਗੱਲ ਤੋਂ ਬਾਹਰ ਹੈ ਭਾਈ, ਭਾਬੀ ਹੀ ਕਰਦੇ ਨੇ ਸੇਵਾ ਹੁਣ।
cold drink ਨਾਲ। ਹੁਣ ਉਹ ਉਧਰ ਕਿਉਂ ਵੀ ਕਾ- ਕੋਈ ਗੱਲ ਆਊਗੀ ਤੇ ਸਾਡੇ ਤੇ ਆ ਜੂਗੀ ਬਾਹਰ ਨੂੰ। ਦੱਸ, ਚੰਗੀ ਭਲੀ ਘਰੇ ਸਾਰਾ ਕੁਝ ਖਾਂਦੀ ਪੀਂਦੀ, ਹੱਥ ਮਾਰਦੀ ਕਹਿੰਦੀ।
ਨਾ ਖਾਂਦੀ ਪੀਂਦੀ ਆ ਬਈ, ਇਹ ਤਾਂ ਨਾ ਵੀ ਮੈਂ ਵੀ ਦੇਖ ਵੀ ਚੁੱਲ੍ਹੇ ਤੇ ਤੁਸੀਂ ਆਪਦਾ ਵੀ ਕਰਦੇ ਹੋ ਸਾਰਾ ਕੁਛ, ਐ ਕਹਿੰਦੀ ਆ ਸੇਵਾ ਕਰੀ ਆ ਮੁੰਡੇ ਦੇ, ਇਹ ਕਹਿੰਦੀ ਵੀ ਮੈਂ ਬਾਹਰ ਹੈਗੇ ਤੇ ਤੁਹਾਡੇ ਨਾਲ ਹੀ ਆ,
ਫੇਰ ਵਿੱਚੇ ਹੁੰਦਾ ਬੁੜੀ ਦਾ ਹੱਥ।
ਹੈਗੀ ਤਾਂ ਨਾਲ ਆ, ਮੈਂ ਵੀ ਹੈਗੀ ਤਾਂ ਨਾਲ ਆ, ਹਾਂ ਇਹ ਕਹਿੰਦੀ ਵੀ ਭਾਈ ਭਾਬੀਆਂ ਨੇ ਸੇਵਾ ਫੁੱਲ ਕਰਦੇ ਵੀ।
ਲਿਆ ਬੰਟੀ ਨੂੰ ਪਾਣੀ ਦਿਆ। ਹਾਂ, ਮੈਂ ਤਾਂ ਆਉਣੀ ਆ। ਫਿਰ ਮੈਂ ਆਖਿਆ ਕਿਤੇ ਕਹਿਰੇ ਘਰੇ ਜਾ ਕੇ ਵੀ ਮੈਨੂੰ ਕੁਛ ਖਾਣ ਨੂੰ ਨਹੀਂ ਦਿੱਤਾ।
ਆ ਭਲਾ ਹੋ ਜੇ ਹੱਥ ਕੇ।
ਅੱਜ ਇਹ ਤਾਂ ਹਾਮੀ ਭਰਾ ਕੇ ਜਾਣੀ ਆ ਮੈਨੇ।
ਐ ਨਾ ਕਰੇ ਵੀ ਨਾਨਕਿਆਂ ਨੇ ਕੁਛ ਖਵਾਇਆ ਨਹੀਂ ਹੈ, ਕਿ ਸੇਵਾ ਨਹੀਂ ਕਰੀ ਹੈਗੀ।
ਨਹੀਂ, ਸੇਵਾ ਵਧੀਆ।
ਡਬਲ ਸੇਵਾ ਕਰਦੇ
ਸਾਡੀਆਂ ਤਾਂ ਦੋ ਦੋ ਰਿਸ਼ਤੇਦਾਰੀਆਂ ਨੇ।
ਹੂੰ, ਸੇਵਾ ਵਧੀਆ।
ਸਾਡੀ ਭੂਆ ਦਾ।
ਇੱਕ ਸਾਈਡ ਇਹ ਸਾਡਾ ਭਤੀਜਾ ਲੱਗਦਾ।
ਨਾ।
ਸੇਵਾ ਹੋਰ ਵੀ ਕਰਦੇ ਨੇ, ਜੇ ਸੀਨ ਪਾਉਂਦੇ ਵੀਡੀਓ ਉਹਦੇ ਸੇਵਾ ਹੋ ਜਾਂਦੀ।
ਫਿਰ ਦੂਜੀ ਸੇਵਾ ਸੇਵਾ ਤਾਂ ਵਧੀਆ, ਨਾਨਕੇ ਦੀ ਸੇਵਾ ਤਾਂ ਹੀ ਕਰਦੇ ਆ ਜੀ।
ਹਾਂ, ਜੇ ਸੀਨ ਪਾਉਂਦੇ ਵੀਡੀਓ 'ਚ
ਇਹ ਸੇਵਾ ਕਿਸੇ ਕਿਸੇ ਨੂੰ ਨਸੀਬ ਹੁੰਦੀ ਆ ਭਰਾਵਾ।
ਉਹ ਸੇਵਾ ਮੰਗਣ ਨੂੰ ਪੁੱਛੋ।
ਕੁੱਟ ਕੇ ਫੇਰ।
ਹੋਰ ਆਪਾਂ ਦੇ ਵੀ ਮੈਂ ਕਿੱਥੇ
ਕਈ ਥਾਵੇਂ ਤਾਂ ਨਾਨਕੇ ਉਹੀ ਦੇਖ ਕੇ ਨੱਕ ਬੁੱਲ ਕੱਢਣ ਲੱਗ ਜਾਂਦੇ ਨੇ, ਕਿ ਨਹੀਂ?
ਆ ਸੇਵਾ ਫੁੱਲਾਂ ਗੁਰਪ੍ਰੀਤ ਗੁਰਪ੍ਰੀਤ ਦੀ ਮਤਲਬ ਸੁਵੀਰ ਹਨਾ।
ਹੂੰ, ਨਾ ਵਧੀਆ ਜੀ, ਵਧੀਆ।
ਇਹ ਤਾਂ ਵਿਚਾਰਾ ਕਹਿੰਦਾ ਮੈਂ ਤਾਂ ਚਾਹ ਨਾਲ ਇਹਨੂੰ ਪਹਿਲਾਂ ਸਵੇਰੇ ਤਾਂ
ਇਹਦਾ ਚਾਹ ਨਾਲੇ ਡਰਾਤਾ ਸੋਨੇ ਪਲਿਆ ਪਲਿਆ ਕੇ।
ਤਾਂ ਤਾਂ ਅਜੇ ਟ੍ਰੇਲਰ ਤੀ, ਇਹ ਤਾਂ ਬਹੁਤ ਜ਼ਿਆਦਾ ਪੀਂਦੇ ਨੇ।
ਇਹਦਾ ਚਾਹ ਕੁਝ ਵੀ ਨਹੀਂ।
ਨਾ ਕੋਈ ਨਹੀਂ, ਵਧੀਆ ਜੀ।
ਸਾਡੇ ਏਰੀਏ ਦੇ ਇੱਧਰ ਸਮਾਣੇ ਨਹੀਂ ਭਾਈ, ਅਸੀਂ ਥੋੜੀ ਜਿਹੀ ਘੱਟ ਚਾਹ ਪੀਂਦੇ ਆ। ਇਹ ਤਾਂ ਲਾਉਣੇ ਨੇ ਕਈ ਕਈ ਜਿਹੜੇ ਆ।
ਹਾਂ, ਵੱਡੇ ਸਮਾਣੇ ਵਾਲੀ ਜਾਂਦੀ ਦੂਰ।
ਆਪਾਂ ਤਾਂ ਸਾਰੇ ਦਿਨ ਚ ਦੋ ਵਾਰ ਚਾਹ
ਇਹ
ਚੱਕ ਆ, ਆ ਪਲੇਟ ਤੇਰੀ।
ਪੀਂਦੇ ਆ ਦੇਖ।
ਇਹ ਤਾਂ ਬਹੁਤ ਨੇ ਬਈ, ਇੱਕ ਪਲੇਟ ਹੋਰ ਲਿਆ, ਬਸ ਦੋ ਖਾ ਲਾਂਗੇ।
ਇਹ ਤਾਂ ਐ ਨਹੀਂ ਪਤਾ ਚਾਰ ਵਾਰ।
ਆ ਮੈਂ ਤਾਂ ਇਕੱਠੀ ਧਰ ਲਈ, ਦੂਜੀ
ਨਾ, ਇਹ ਰਹਿਣ ਦੇ।
ਅੱਛਾ ਜੀ।
ਛੋਟੀ ਪਲੇਟ ਲੈ ਲੈਣੀ
ਨਾਨਕੇ ਨਹੀਂ ਕਰਦੀ ਬਈ ਸੇਵਾ ਫਿਰ।
ਪੱਖਾ ਕੋਲ ਪਿਆ, ਪੱਖਾ ਹੁੰਦਾ
ਹੈਂ, ਤਾਂ ਹੀ ਔਰ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਛੋਟੇ
ਨਾਨਕੇ ਦਾ ਹੱਕ ਬਣਦਾ ਜੀ ਫਿਰ।
ਮੰਗਾ ਪਰਿਆ ਜਾ।
ਹੁੰਦੇ ਵੀ ਨਾਨਕੇ ਘਰ ਜਾਵਾਂਗੇ, ਮੋਟੇ ਹੋ ਕੇ ਆਵਾਂਗੇ।
ਹੂੰ।
ਕਹਾਵਤਾਂ ਸੱਚੀ ਬਣੀਆਂ ਨੇ।
ਆਣ ਕੇ ਕਹਿ ਕਰਨੇ ਆ, ਉਹ ਉੱਥੇ ਜਾ ਪਰਾਂ।
ਉੱਠਿਆ ਤਾਂ ਦੋਨੇ ਗੁਆਂਢੀ ਪਿੰਡ ਦੇ ਇਕੱਠੇ ਹੋ ਜਾਂਦੇ ਤੁਸੀਂ।
ਹਾਂ, ਸਹੀ ਗੱਲ ਹੈ ਬਈ।
ਕਿਉਂ ਤੁਹਾਡੇ ਇਹ ਦੰਦੀਆਂ ਵਾਰ
ਨਾਨਕੇ ਦਾ ਚਾਅ ਵਗੈਰਾ ਪਹਿਲੀ ਪਹਿਲੀ ਕਰਦਾ, ਜਦੋਂ ਵੱਡਾ ਹੋ ਜਾਂਦਾ ਘਟ ਜਾਂਦਾ ਨਾਨਕੇ ਨਾਲ ਹੋਰ।
ਲੈ ਦੇਖ ਲਾ। ਜਿਹੜੇ ਨੂੰ ਚਾਅ ਹੁੰਦਾ ਨਾਨਕੇ ਜਾਣ ਦਾ, ਉਹ ਤਾਂ ਚਾਹੇ ਬੁੜਾ ਹੋ ਜੇ, ਉਹਨੂੰ ਤਾਂ ਚਾਅ ਰਹਿੰਦੀ ਆ।
ਉਹ ਤਾਂ ਹੁਣ ਮੈਂ ਵੀ ਆਇਆ ਬਈ, ਉਹ ਹੁੰਦਾ ਹੀ ਹੈ।
ਤੋ ਤਾਂ ਭਾਈ ਮਸਾਂ ਆਇਆ, ਬਲਾ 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 ਥੱਕ ਗਏ।
ਹਾਂ, ਫਿਰ ਤੋਂ ਯਾਰ ਭੁੱਲ ਜਾਣਾ।
ਆਇਆ ਜਾਇਆ ਕਰ, ਵਧੀਆ ਰਹਿੰਦਾ ਅਗਲਾ।
ਹੂੰ, ਮੇਰੇ ਵਾਂਗੂ।
ਆ ਦੇਖ ਲੈ, ਮੰਗੇ ਨੂੰ ਹੁਣ ਅਸੀਂ ਕਹਿੰਦੀ ਨੀ ਵੀ ਆ ਜਾ, ਇਹ ਆਪੇ ਆ ਜਾਂਦਾ।
ਹਾਂ।
ਹਫ਼ਤੇ 'ਚ ਦੋ ਗੇੜੇ ਮਿਲ ਜਾਂਦਾ ਆ ਕੇ, ਸਾਨੂੰ ਤਾਂ ਲੋੜ ਹੀ ਨੀ ਪੈਂਦੀ।
ਲੈ ਵਧੀਆ ਚਲੋ।
ਐ ਕਿਉਂ ਨਹੀਂ ਜਾਂਦੇ? ਆ ਵੱਡਾ ਗਵਾਹ ਕਹਿੰਦਾ ਆਈ ਵਾਰ ਤਾਂ ਉਹਨਾਂ ਕਿਹਾ ਬਾਈ।
ਹੂੰ।
ਵੀ ਮੰਗੇ ਆ ਜਾ।
ਹਾਂ,
ਤਾਂ ਕਹਿੰਦਾ ਫਿਰ ਬਈ।
ਆਉਣਾ ਪੈਂਦਾ, ਪ੍ਰਾਹੁਣਾ ਕਹਿੰਦਾ, ਕਹਿੰਦੀ ਕਹਿੰਦੀ ਨਹੀਂ, ਆਪੇ ਆ ਜਾਂਦਾ।
ਹੂੰ, ਆਦਰ ਨਾਲ ਆਉਂਦੇ ਆ, ਆਏ ਕਹੇ ਆਦਰ ਨਾਲ ਆਉਂਦੇ ਆ, ਕਹਿੰਦੇ ਬਿਨਾਂ ਆਦਰ ਤੋਂ ਥੋੜੀ ਆਉਂਦੇ ਆ ਅਸੀਂ। ਕੰਮ ਆ, ਕੰਮ ਵਾਸਤੇ ਤਾਂ ਆਉਣੀ ਪੈਂਦਾ।
ਹੂੰ।
ਖਾ ਲਾ, ਟੀਵੀ ਬਾਅਦ ਚ ਦੇਖ ਲਈ, ਉਹ ਤਾਂ ਠੰਡਾ ਹੋਜੂਗਾ। ਜਿਹੜੀ ਚੀਜ਼ ਗਰਮ ਗਰਮ ਖਾਣ ਵਾਲੀ ਆ।
ਕੱਲ ਨੂੰ ਨਵੀਂ ਸਮਝ ਆਇਆ ਮੈਂ ਭੁੱਲ ਗਿਆ ਤੁਸੀਂ। ਮੈਂ ਇਹ ਕੀ ਆ? ਕਹਿੰਦਾ ਆਈਸ ਜਿੰਨੀ ਮਰਜ਼ੀ ਪਾ ਦੇ, ਖੋਲਣ ਤਾਂ ਦੇਣੀ ਨਹੀਂ। ਕਹਿੰਦਾ ਚਾਹੇ ਅੱਧੇ ਘੰਟੇ ਲਾ ਲਈ ਤੇ ਨਾ ਪੰਜ ਮਿੰਟ ਚ ਖਾਲੀ ਕਰਦਾ ਸਾਰਾ ਕੁਝ ਕਰੇ।
ਵਧੀਆ ਬਣੇ ਨੇ।
ਬਹੁਤ ਵਧੀਆ।
ਏ ਮੁੜ ਗਿਆ, ਮੁੜ ਗਿਆ, ਮੁੜ ਗਿਆ, ਰੁਕ ਗਿਆ, ਰੁਕ ਗਿਆ।
ਰੁਕ ਗਿਆ ਐ ਕਿਨਾਰੇ ਤੇ ਆ ਕੇ ਰੁਕਿਆ।
ਫੜ ਕੇ ਠੀਕ ਹੈ।
ਆ ਦੇ ਦੇ, ਸੁਖਬੀਰ ਨੂੰ ਫੜਾ ਦੇ।
ਆ ਚੱਕ ਕੇ ਗਲਾਸ ਉਧਰ ਕਰ ਦੇ। ਚਲੋ ਖਾਓ, ਇੰਜੋਏ ਕਰੋ, ਮੈਂ ਗਰਮ ਗਰਮ ਹੋਰ ਬਣਾ ਦੂੰਗੀ।
ਫਿਰ ਤਾਂ ਕੀ ਖਾਣਾ, ਫਿਰ ਤਾਂ ਘਰੀ ਖਾ ਲੈ ਰੋਟੀਆਂ ਦਾਲ ਨਾਲ।
ਨਹੀਂ, ਜ਼ਿਆਦਾਤਰ ਰਿਸ਼ਤੇਦਾਰੀ 'ਚ ਵਧੀਆ ਮਾਲ ਹੀ ਮਿਲਦਾ, ਜਿਵੇਂ ਛੋਟਾ ਮਾਮਾ ਨੀ ਕਹਿੰਦਾ ਹੁੰਦਾ ਵੀ ਰੋਟੀ ਤਾਂ ਰਿਸ਼ਤੇਦਾਰੀ 'ਚ ਜਾ ਕੇ ਖਾਵਾਂਗੇ, ਘਰੋਂ ਤਾਂ ਆਈ ਵਗ ਜਾਂਦੇ ਆ। ਅਗਲਾ ਕੜਾਹ ਕੜੂ।
ਮਾਲ ਨਹੀਂ, ਸਭ ਤੋਂ ਜ਼ਿਆਦਾ ਤਾਂ ਵਧੀਆ ਨਜ਼ਾਰਾ ਉਹ ਹੁੰਦਾ ਵੀ ਆਰਾਮ ਕਰਨ ਨੂੰ ਮਿਲਦੇ ਨੇ, ਘਰੇ ਤਾਂ ਟੋਕੀ ਜਾਂਦੇ ਨੇ।
ਹੂੰ।
ਹਾਂ, ਕਰ ਲਓ ਆਰਡਰ।
ਮੈਂ ਸਕੋਲਾ ਕੱਖ ਪਾ ਦੇ ਸੰਗੀ ਨਾਲ।
ਹੋਰ ਊਈਂ
ਸੁਖਵੀਰ ਹੁਣ ਫੋਨ ਕਰਦੇ, ਕਹਿੰਦਾ ਮੈਂ ਤਾਂ ਦੋ ਤਿੰਨ ਦਿਨ ਨੀ ਆਉਂਦਾ।
ਆਰਾਮ ਨਾਲ ਪਿਆ ਰਹਿੰਦਾ ਅਗਲਾ।
ਅੱਜ ਤਾਂ ਵੀ ਸੰਦੇਹ ਉੱਠ ਖੜਿਆ ਪਤਾ
ਬੁੜਾ ਜਿਹਾ ਕਹਿੰਦਾ
ਹੋਰ
ਅੱਗੇ ਨਹੀਂ ਨਹੀਂ, ਅੱਗੇ ਨਹੀਂ ਨਹੀਂ
ਸੰਦੇਹੀ ਉੱਠ ਖੜਿਆ, ਮਾ ਪੈ ਜਾਂਦਾ ਤਾਂ ਮਾਂ ਘਰੇ ਤਾਂ ਕੱਖ ਪਾਉਣੇ, ਧਾਰ ਕੱਢਣੀ।
ਰਿਸ਼ਤਾ ਉੱਥੇ ਉੱਠਣਾ ਹੀ ਹੁੰਦਾ ਉੱਠ ਗਿਆ ਤੇ
ਇਹਦਾ ਵਿਚਾਰੇ ਦੇ ਹੌਲ ਪਿਆ ਹੋਣਾ ਵੀ ਕੱਖ ਪਾਉਣੇ ਨੇ, ਭੱਜ ਕੇ ਛਾਲ ਮਾਰੀ ਹੋਣੀ, ਫੇਰ ਯਾਦ ਆਇਆ ਹੋਣਾ ਵੀ ਮੈਂ ਤਾਂ ਨਾਨਕੇ ਆਇਆ ਹੋਇਆ।
ਨਾ ਨਾ, ਕਹਿੰਦਾ ਮੈਨੂੰ ਪਤਾ ਨਹੀਂ, ਕਹਿੰਦਾ ਵੀਡੀਓ ਬਣਾ ਰਿਹਾ ਕਹਿੰਦਾ।
ਬੁੜਾ ਕਹਿੰਦਾ
ਹੁਣ
ਉੱਥੇ।
ਉਹਦਾ ਹਰੇਕ ਨੂੰ ਕਬੀਲਦਾਰੀ ਹੁੰਦੀ ਹੈ, ਕੰਮ ਤਾਂ ਹਰੇਕ ਦੇ ਕਰਨਾ ਹੀ ਹੈ।
ਹੋਰ ਹੋਰ ਕੰਮ ਤਾਂ ਜਿਹਦੇ ਗਲ ਪਏ ਹੁੰਦੇ ਨੇ ਭਰਾਵਾ, ਉਹ ਤਾਂ ਕਰਨੀ ਹੀ ਪੈਂਦੇ ਨੇ, ਕਿ ਨਹੀਂ?
ਹੂੰ।
ਜਿੰਮੇਵਾਰੀ ਇਹੀ ਚੀਜ਼ ਆ। ਚਲੋ ਖਾ ਲੋ। ਹੋਰ ਡੇਢ ਵਜੇ ਤਾਂ ਹੋ ਗਈ ਆ, ਇੱਕ ਵਜੇ ਤਾਂ ਡੇਢ ਵਜੇ ਨੂੰ ਲੰਚ ਟਾਈਮ।
ਤਾਂ ਹੀ ਤਾਂ ਕਹਿੰਦੀ ਆ। ਆਏ ਇੰਨੇ ਟਾਈਮ ਚ ਅਗਲਾ ਫਾਰਮੈਲਟੀਆਂ ਜਿਹੀਆਂ ਪੂਰੀਆਂ ਕਰਦਾ, ਫਾਰਮ ਫੂਰਮ ਭਰਦਾ, ਆਏ ਨੇ ਦੋ ਵਜੇ ਬੰਦ ਕਰ ਜਾਂਦੇ ਨੇ ਉਹ।
ਜਦੋਂ ਦੁਬਾਰਾ ਵੀ ਹੋਏ ਮੈਂ ਤਿੰਨ ਵਜੇ ਜਾਂਦੇ ਹੋਣਗੇ, ਸਾਢੇ ਤਿੰਨ ਵਜੇ ਜਾਂਦੇ ਹਨਾ।
ਹੋਰ ਸਾਢੇ ਤਿੰਨ ਉਹ ਸੁੱਧਾ ਕੇ ਅੰਦਰ ਆ ਜਾਂਦਾ, ਸਾਨੂੰ ਬਹੁਤ ਟਾਈਮ ਲੱਗ ਜਾਂਦਾ।
ਆਪਾਂ ਆਏ ਤੇ ਰਸੋਈ ਚ ਪੌਣੇ ਇੱਕ ਵਜੇ, ਪੌਣੇ ਇੱਕ ਵਜੇ ਰਸੋਈ ਚ ਵੜੀਆਂ ਨੀ ਆਪਾਂ, ਢਾਈ
ਹੈਂ?
ਤਿੰਨ ਵਜੇ
ਵੱਜ ਰਹੇ ਹੋਣੇ ਆਪਾਂ ਨੂੰ।
ਤਿੰਨ ਵੱਜ ਗਏ।
ਤਿੰਨ ਵੱਜ ਗਏ, ਮੈਨੂੰ ਵੀ ਐਂ ਲੱਗ ਰਿਹਾ ਸੀ ਮਾਂ ਟਾਈਮ ਬਹੁਤ ਹੋ ਗਿਆ।
ਹੋਰ ਦੋ ਦੋ ਮਿੰਟ ਰਹਿ ਗਏ ਤਿੰਨ ਵਜੇ ਨੂੰ।
ਤਿੰਨ ਜਣੀਆਂ ਦੇ ਫੇਰ ਲੈ ਇਕੱਲੀ, ਜੇ ਇਕੱਲੀ ਜਣੀ ਹੋਵੇ ਅਗਲੀ ਇਕੱਲੀ ਦਾ ਹੋ ਜੀ।
ਦੇਖ ਲਓ। ਇੰਨੇ ਜਣਿਆਂ ਦਾ ਰੋਟੀ ਟੁੱਕ ਦਾ ਪ੍ਰੋਗਰਾਮ ਦਾ ਬਹੁਤ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ।
ਉਹ ਲਾ ਕੇ ਉੱਪਰ ਮੈਂ ਕੱਲੀ ਆਈ ਹੋਵੇ, ਕੱਲੀ ਦਾ ਸਾਰਾ ਦਿਨ ਲੱਗ ਜੇ।
ਆ ਗਈ ਮੈਨੂੰ ਲੱਗਦਾ ਅੱਗੇ।
ਉਹ ਚੱਲ ਕੋਈ ਖਾ।
ਐ ਕਿਵੇਂ ਰਹਿ ਜੇ ਵਿਚਾਰੀ।
ਮੈਨੂੰ ਤਾਂ ਭੁੱਖ ਲੱਗੀ ਸੀ, ਮੈਨੂੰ ਪਤਾ ਸੀ।
ਕੀ ਕਰਦਾ ਬਾਈ?
ਮੈਂ ਤਾਂ ਜਾਂਦੇ ਹੋਏ ਨੂੰ ਮੈਂ ਪਹਿਲਾਂ ਕਹਿੰਦੀ ਸੀ ਮੈਂ ਇੱਕ, ਇੱਕ ਬਰਗਰ ਖਾਂਦਾ ਹੈਗਾ।
ਕੀ ਕਰਦਾ?
ਆ ਅਜੇ ਕਹਿੰਦੀ ਮੈਂ ਪਤਲੀ ਨਹੀਂ ਹੁੰਦੀ।
ਬਰਗਰ ਤੇ ਪੀਜ਼ਾ ਖਾਦਾ।
ਮੈਨੂੰ ਭੁੱਖ ਲੱਗ ਰਹੀ ਸੀ।
ਕੋਈ
ਬਾਈ ਦੀ ਉਦੋਂ ਲਾਲਾ ਕਰੇ ਤੇ ਕੀ ਆਏ ਮੂੰਹ ਕਰਕੇ ਪੁੱਛ ਰਹੀ ਕੀ ਖਾਦਾ ਵੀ ਜਿਵੇਂ ਤੈਨੂੰ ਮਿਲ
ਲੈ,
ਇਹਨੇ ਵੀ ਖਾਧਾ ਪਿਆ, ਇਹ ਤਾਂ
ਜੂਗਾ।
ਰਾਤ ਕਰਦਾ।
ਕੋਈ ਨਾ।
ਇਹਨੇ ਰਾਤ ਖਾਧਾ।
ਮੈਨੂੰ ਭੁੱਖ ਲੱਗ ਰਹੀ ਸੀ। ਮੈਂ ਤਾਂ ਜਾ- ਮੈਂ ਤਾਂ ਜਦੋਂ ਅਸੀਂ ਸੀਨ ਕਰਨ ਗਏ ਨਾ ਉੱਥੇ, ਮੈਂ ਤਾਂ ਉਦੋਂ ਹੀ ਕਹੀ ਜਾਂਦੀ ਸੀ, ਮੈਂ ਕਿਹਾ ਮੈਨੂੰ ਭੁੱਖ ਲੱਗ ਗਈ ਹੈ ਸਾਢੇ ਬਾਰਾਂ ਨੂੰ ਹੀ।
ਹੋਰ ਤਰੱਕੀ ਹੋ ਰਹੀ ਆ।
ਉਹ ਸੋਚੋ ਢਾਈ ਵਜੇ ਤੱਕ ਦੋ ਘੰਟੇ ਫਿਰ ਵੀ ਮੈਂ ਵੇਟ ਕਰਕੇ ਖਾਦਾ।
ਭੂਆ ਮਾਸੀ ਹੁਣ ਮਾਮੀ ਵੀ ਬਣਨਾ।
ਬਾਬਾ ਸੁੱਖ ਰੱਖੇ ਤੇਰਾ, ਅਗਲੇ ਮਹੀਨੇ ਜੇ ਕੁਆਂਟਲ ਤੋਂ ਪਾਰ ਹੋਵੇਗੀ।
ਸ਼ਰਮ ਕਰ ਵੇ, ਸ਼ਰਮ ਕਰ, ਤੂੰ ਕਿਉਂ ਐ ਕਹਿੰਦਾ? ਤੂੰ ਕਿਹਾ ਤੂੰ ਪਤਲੀ ਹੋ ਜਾ, ਤੂੰ ਕਿਹਾ
ਇਹ ਕਿਉਂ ਸ਼ਰਮ ਕਰੇ? ਸ਼ਰਮ ਤਾਂ ਤੂੰ ਕਰ
ਸ਼ਰਮ ਸ਼ਰਮ ਤਾਂ ਤੂੰ ਕਰ ਸੀ।
ਪਤਲੀ।
ਜਿਹੜੀ ਪੀਜੇ ਬਰਗਰ ਖਾਨੀ ਆ।
ਨਹੀਂ, ਮੈਂ ਪੀਜ਼ਾ ਨਹੀਂ ਖਾਂਦੀ ਹੈਗੀ, ਮੈਂ ਛੱਡ ਰੱਖਿਆ।
ਆ ਗਏ ਪ੍ਰਧਾਨ ਜੀ।
ਅੱਜ ਮੈਨੂੰ ਭੁੱਖ ਲੱਗੀ ਸੀ।
ਹਾਂ, ਉਹ ਖਾਂਦੀ ਨੀ।
ਬਾਬਾ ਜੀ ਆ ਗਏ, ਆ ਗਏ ਜੀ, ਆ ਗਏ।
ਹੋਰ ਕੋਈ ਮੇਰੇ ਕੋਲ ਇਹ ਹੈ ਨਹੀਂ ਸੀਗਾ ਵੀ।
ਉਹਦਾ ਵਿਚਾਰੀ ਦੇ ਮੂੰਹ ਚੋਂ ਨਿਕਲ ਗਿਆ ਅੱਜ।
ਤੇਰੇ ਤਿੰਨ ਚਾਰ ਰੋਟੀਆਂ ਲਾਈਆਂ ਹੋਈਆਂ ਨੇ ਆਪਦੇ ਢਿੱਡ ਨਾਲ ਬੰਨ ਕੇ ਜਾਈ।
ਕੱਲ ਪਰਸੋਂ ਕਰ ਰਹੀ ਦੀ ਮਾਂ ਦਾ
ਨਾ, ਮੈਂ ਕਹਿ ਤੇ ਦਿੱਤੀ।
ਪਰ ਅੱਜ ਦੇਖ
ਬੰਦ ਕਰ ਰੱਖਿਆ, ਫਲਾਣਾ ਕਰ ਰੱਖਿਆ।
ਹੋਰ ਯਾਰ, ਮੈਂ ਭੁੱਖ ਲੱਗ ਰਹੀ ਸੀ, ਮੈਂ ਕੀ ਕਰਾਂ? ਮੇਰੇ ਪਤਾ ਸਾਢੇ ਬਾਰਾਂ ਦੇ ਜਾਣਾ ਹੋ ਰਿਹਾ ਸੀ ਵੀ ਕੁਛ ਖਾ ਲਾ, ਖਾ ਲਾ, ਖਾ ਲਾ। ਭੁੱਖ ਬਰਦਾਸ਼ਤ ਕਰਨੀ ਵੀ ਆਸਾਨ ਨਹੀਂ।
ਮੈਂ ਤਾਂ
ਉੱਪਰੋਂ ਦੜਬੇ ਬਾਗੀ, ਉੱਥੇ ਤਾਂ ਜਮੀ ਬੇਬਸ ਹੋ ਗਈ।
ਬਹੁਤ ਔਖਾ।
ਮੈਂ ਤਾਂ ਮੰਮੀ ਨੂੰ ਪਹਿਲੇ ਕਿਹਾ, ਮੈਂ ਬੈਂਕ ਆਇਆ ਜੇ ਲੰਚ ਬ੍ਰੇਕ ਮੈਂ ਸ਼ਾਇਦ ਜਾਂ ਤਾਂ ਸ਼ੇਕ ਸ਼ੂਕ ਸਿੱਟੂਗੀ ਅੰਦਰ।
ਉਹੀ ਥੋੜੀ ਵਜਨ ਘਟ ਜਾਂਦਾ।
ਨਾ, ਉਹ ਉਹਨਾਂ ਨੇ ਬ੍ਰੇਕ ਨਹੀਂ ਲਿੱਤੇ ਹੈਗੇ, ਲੰਚ ਬ੍ਰੇਕ ਨਹੀਂ ਲਿੱਤਾ ਉਹਨਾਂ ਨੇ, ਕੰਮ ਕਰਿਆ।
ਹੂੰ, ਇਹ ਤਾਂ ਹੈ।
ਚੱਲ
ਵਜਨ ਘਟਾਉਣਾ ਸੌਖੀ ਗੱਲ ਆ? ਹੂੰ, ਵਧਾਉਣਾ ਸੌਖਾ।
ਚੱਲ, ਅਗਲੀ ਨੇ ਜਿੰਮ ਲਾਇਆ ਤੀ ਤਾਂ ਤਾਕਤ ਪੂਰੀ
ਹਾਂ,
ਸਿਹਤ ਸਿਹਤ ਬਣਾਈ ਆ।
ਕਰਿਆ।
ਜਿੰਮ ਲਾਈ ਆ
ਹੁਣ
ਹੋਰ ਜਿੰਮ ਲਾਉਂਦੀ
ਵਜਨ ਵਧਾਉਣ
ਕਿੱਥੋਂ ਲਾ ਲਈ ਹੈ?
ਪਹਿਲਾਂ ਲਾਇਆ ਸੀ ਉਹਦਾ,
ਵਾਸਤੇ।
ਪਰ ਉਦੋਂ ਤਾਂ ਠੀਕ ਸੀਗਾ।
ਕਮਜ਼ੋਰੀ ਹੋ ਗਈ।
ਹਾਂ
ਮੈਂ ਫੇਰ ਗੇਨ ਵੀ ਤਾਂ ਕਰਿਆ ਪਨੀਰ ਖਾ ਕੇ।
ਹਾਂ।
ਲੱਗੂਗੇ ਭਾਬੀ, ਸੌਂ ਲੱਗੇ ਲੱਗੂਗੇ। ਮੈਂ ਤਾਂ ਹੁਣ ਮੰਮੀ ਨਾ ਸਵੇਰੇ ਹੁਣ ਸਾਢੇ ਪੰਜ, ਸਾਢੇ ਪਹਿਲਾਂ ਪੰਜ ਉੱਠਦੀ, ਹੁਣ ਸਾਢੇ ਚਾਰ ਉੱਠਣ ਲੱਗ ਗਈ। ਹੁਣ ਮੰਮੀ ਨਾ ਪੰਜ ਵਜੇ ਤੱਕ ਉੱਠਦੀ ਆਦਤ ਪਾਵਾਂ ਔਖੇ ਸੌਖੇ।
ਹੂੰ। ਮੰਮੀ ਮੰਮੀ ਦਾ ਤਾਂ ਵਿਚਾਰੇ, ਮੰਮੀ ਨੇ ਤਾਂ ਮੰਮੀ ਨੇ ਤਾਂ ਚਾਹੇ ਦੋ ਵਜੇ ਉੱਠ ਖੜੇ, ਜੇ ਉੱਠੇ ਤਾਂ ਤੂੰ ਤਾਂ ਕਹੇ।
ਉਹ ਮੰਮੀ ਸਵੇਰੇ ਭਾਂਡੇ ਖੜਕਾਉਣ ਲੱਗ ਜਾਂਦੀ ਹੈ।
ਮੰਮੀ ਦਾ ਕੀ ਕਹਿਣਾ, ਮੰਮੀ ਦਾ ਤਾਂ ਕੋਈ ਰੋਲ ਨਹੀਂ।
ਜਾਣ ਤਾਂ ਮੰਮੀ ਕੀ ਜਾਂਦਾ।
ਅੱਜ ਮੈਂ ਨਾ ਉੱਠ ਗਈ ਸਵੇਰੇ ਸਵੇਰੇ, ਮੇਰੀ ਅੱਖ ਖੁੱਲ ਗਈ ਮੰਮੀ ਦੇ ਖੜਕੇ ਨਾਲ। ਮੰਮੀ ਸਬਜ਼ੀ ਸੁਬਜ਼ੀ ਬਣਾਉਣ ਲੱਗੀ ਵੀ ਸੀ, ਗਾਹ ਪਾ ਰੱਖਿਆ ਸੀ ਭਾਂਡਿਆਂ ਦਾ, ਤੇ ਮੇਰੀ ਅੱਖ ਖੁੱਲ ਗਈ।
ਹੂੰ।
ਮੈਂ ਧੱਕੇ ਨਾਲ ਸੋਈ ਆ, ਧੱਕੇ ਨਾਲ ਮੂੰਹ ਤੇ ਸਿਰ ਮੂੰਹ ਦੇ ਉੱਤੇ ਸਰਾਣਾ ਲਾ ਲਾ ਕੇ ਵੀ ਸੌ ਜਾ।
ਦੇਖ ਲੈ ਕਿੰਨਾ ਔਖਾ ਹਨਾ,
ਬਹੁਤ ਔਖਾ ਵੀ ਸੌਣਾ ਦੁਬਾਰਾ ਤੋਂ।
ਕਿੰਨਾ ਐਫਰਟ ਕਰਿਆ ਤੈਨੂੰ ਸੌਣ ਵਾਸਤੇ।
ਹਾਂ,
ਫਿਰ ਮੈਂ ਸੱਤ ਵਜੇ ਉੱਠੀ।
ਜੇ ਉੱਠ ਕੇ ਜੇ ਤਾਂ ਘੜਾ ਮਾੜਾ ਜਿਹਾ ਤੁਰ ਫਿਰ ਲੈਂਦੀ।
ਵਜਨ
ਹਾਂ ਸ਼ਹਿਰ
ਕੱਲ ਤੋਂ, ਮੈਂ ਕਿਹਾ ਕੱਲ ਤੋਂ, ਕੱਲ ਤੋਂ।
ਘਟ ਜਾਂਦਾ ਮਸਾ ਤਾਂ ਪਤਾ ਹੈ।
ਘਟਦਾ ਹੀ ਕੁਛ ਨਾ ਕੁਛ।
ਜਿਹੜੇ ਬੰਦੇ ਨੇ ਕੱਲ ਕਹਿਤੀ ਉਹ ਉਹਦੀ ਕੱਲ ਕਦੇ ਨਹੀਂ ਆਉਂਦੀ ਹੁੰਦੀ।
ਮੁੜ ਕੇ ਦੀਵਾਲੀ ਆ ਜਾਂਦੀ ਹੈ, ਕੱਲ ਨਹੀਂ ਆਉਂਦੀ ਹੁੰਦੀ। ਮੁੜ ਕੇ ਦੀਵਾਲੀ ਆ ਜਾਂਦੀ ਹੈ ਪਰ ਕੱਲ ਨਹੀਂ ਆਉਂਦੀ ਹੁੰਦੀ।
ਆ ਪਰਮੀਤ ਨੂੰ ਕਿੰਨੇ ਦਿਨ ਹੋ ਗਏ ਜਿੰਮ ਬਾਰੇ ਪੁੱਛ ਕੇ, ਰੋਜ਼ ਹੱਥ ਨੇ ਮੈਨੂੰ ਕਹੂਗਾ ਮੈਨੂੰ ਸਵੇਰੇ ਪੰਜ ਵਜੇ ਉਠਾ ਦੀ।
ਹਾਂ,
ਵਿੱਚ ਕਹਿੰਦੇ ਪਰਸੋਂ ਆਉਂਦੇ, ਕੱਲ ਤਾਂ ਪਰਸੋਂ ਆਉਂਦੀ ਕਹਿੰਦੇ।
ਹੈ,
ਯਾਰ ਪਰਸੋਂ ਕਰੇ ਜੀ, ਪਰਸੋਂ ਆਉਂਦੀ, ਕੱਲ ਤਾਂ ਆ ਜਾਂਦੀ ਕਹਿੰਦੇ।
ਕੱਲ ਨਹੀਂ ਆਉਂਦੀ ਹੁੰਦੀ, ਮੁੜ ਕੇ ਦੀਵਾਲੀ ਆ ਜਾਂਦੀ ਆ, ਤੇਰੀ ਕੱਲ ਨਾ ਆਈ।
ਵਿੱਚ ਕਹਿੰਦੇ ਪਰਸੋਂ ਆਉਂਦੀ। ਅਗਲਾ ਕਹਿੰਦਾ ਪਰਸੋਂ ਆਈ ਤੇਰੀ, ਅਗਲਾ ਕਹਿੰਦਾ ਪਰਸੋਂ ਆਈ ਤੇਰੀ, ਉਹ ਪਰਸੋਂ ਕਹਿੰਦਾ ਤੈਨੂੰ।
ਹਵੇ
ਨਾ ਕੱਲ ਆਉਂਦੀ ਆ ਨਾ ਪਰਸੋਂ ਆਉਂਦੀ ਆ, ਜਿਹੜੀ ਅੱਜ
ਪਾਣੀ ਪਾਣੀ
ਜਾਂ ਕੱਲ ਹੀ ਨਹੀਂ ਆਈ ਫਿਰ
ਆ ਉਹੀ
ਲੈਣਾ ਮਰ ਗਿਆ ਆ ਆ ਜਿਹੜਾ ਪਿੱਛੇ ਵਾਲਾ ਗਲਾਸ ਉਹ ਚ ਪਾਣੀ
ਪਰਸੋਂ ਕਿੱਥੋਂ ਆ ਗਈ?
ਉਹੀ ਤਾਂ ਹੈਗਾ।
ਪਾ।
ਹਾਂ,
ਫਿਰ ਕੱਲ ਨਹੀਂ ਆਉਂਦੀ ਹੈਗੀ।
ਮੈਂ ਕੋਕ ਨਹੀਂ ਪੀਤਾ, ਪਰ ਉਹਨਾਂ ਨੇ ਕੋਕ ਵੀ ਪੀਤਾ।
ਕੱਲ ਉੱਠਿਆ,
ਲਓ ਘਾਟਾ ਪੈ ਗਿਆ ਫਿਰ।
ਮੈਂ ਕੋਕ ਨਹੀਂ ਪੀਤਾ, ਮੈਂ ਛੱਡ ਰੱਖਿਆ ਹੈਗਾ।
ਕਹਿੰਦਾ ਨੇਰੀ ਆ ਰਹੀ ਹੈ। ਮੈਂ ਮੌਸਮ ਜਿਹਾ ਹੋ ਰਿਹਾ ਮੀਂਹ ਜਿਹਾ। ਕਹਿੰਦਾ ਚੱਲ ਠੀਕ ਆ ਫਿਰ ਜੀ, ਮੌਸਮ ਖਰਾਬ ਹੋ ਰਿਹਾ।
ਪਿਛਲੇ ਹਫਤੇ ਤਾਂ ਤੂੰ ਤਲਿਆ ਹੋਇਆ ਵੀ ਕਹਿੰਦੀ ਛੱਡ ਰੱਖਿਆ।
ਬਹਾਨਾ ਮਿਲ ਗਿਆ ਨਾ ਜਾਣ ਦਾ।
ਹੈ।
ਪਿਛਲੇ ਹਫਤੇ ਤਾਂ ਤੂੰ ਕਹਿੰਦੀ ਸੀ ਤਲਿਆ ਹੋਇਆ ਵੀ ਨਹੀਂ ਮੈਂ ਖਾਂਦਾ, ਉਹ ਛੱਡ ਰੱਖਿਆ, ਅੱਜ ਕਹਿੰਦੀ।
ਮੈਂ ਭੁੱਖ ਲੱਗ ਰਹੀ ਸੀ, ਮੈਂ ਵੀ ਕੀ ਕਰਦਾ, ਬਸ ਹੀ ਨਹੀਂ ਸੀਗਾ ਕੁਛ ਭੁੱਖ ਤੇ।
ਕੋਈ ਗੱਲ
ਕੋਈ ਨਾ, ਖਾ ਲਾ ਧੀਏ, ਖਾ ਲਾ। ਖਾਣ ਵਾਸਤੇ ਹੀ ਆਏ ਆ ਜੱਗ ਤੇ ਆਪਾਂ।
ਅਸੀਂ ਕੁਛ ਨਹੀਂ ਗਏ।
ਫਿਰ ਇੱਕ ਮੈਂ ਪੇਸਟੀ ਵੀ ਖਾਧੀ।
ਅਸੀਂ ਕਿਹਨੂੰ ਅਸੀਂ ਕਾਹਨੂੰ ਰੋਣਾ, ਅਸੀਂ ਕਾਹਨੂੰ। ਹਾਂ ਦੇਖ ਮੰਨ ਗਈ, ਦੋ ਤੇ ਆ ਗਈ, ਹੁਣ ਤੀਜੀ ਤੇ
ਹੋਰ ਵੀ ਦੱਸ ਲਾ।
ਬਸ ਪੇਸਟੀ ਤਾਂ ਮੈਂ ਮਿੱਠਾ ਨਾ ਮੇਰਾ
ਵੀ ਆ ਗਈ, ਬਸ ਹੂੰ
ਜੀ ਕਰ
ਗੋੜਕਾ ਜਾ।
ਉਹ ਵੀ ਤਾਂ ਛੱਡ ਰੱਖਿਆ ਦੀ ਮਿੱਠਾ, ਮੈਨੂੰ ਪਤਾ ਉਹ ਵੀ ਛੱਡਿਆ।
ਚਾਹ ਪੀਤੀ ਅੱਜ, ਚਾਹ ਸਵੇਰੇ ਪੀਤੀ ਹੈ, ਚਾਹ ਮੈਂ ਛੱਡਤੀ ਸੀ, ਚਾਹ ਫੇਰ ਅੱਜ ਮੈਂ ਘੁੱਟ ਕੇ ਪੀਤੀ ਹੈ ਬਸ ਫੇਰ ਅੱਜ।
ਦਿਓ ਵਿਚਾਰੀ ਨੂੰ ਚਾਹ ਚੂ ਹੁਣ।
ਨਾ, ਮੈਂ ਨਹੀਂ ਪੀਂਦੀ।
ਹੋਰ ਹੂੰ ਚਾਹ ਵੀ
ਚਾਹ ਵੀ ਪੀ ਆਈ ਇਹ, ਚਾਹ ਪੀ ਆਈ ਇਹ। ਹੂੰ।
ਜਾਂਦੇ ਹੋਏ ਸੁੱਟ ਲੂਗੀ ਕੱਪ।
ਨਾ।
ਨਾ ਪੀਊਗੀ, ਇਹ ਤਾਂ ਕੈਮਰੇ ਕਰਕੇ ਵਿਚਾਰੀ ਜਵਾਬ ਜਿਹਾ ਦੇ ਰਹੀ ਹੈ ਵੀ ਜ਼ਿਆਦਾ ਹੋ ਰਿਹਾ। ਅਬ ਦੇਖੀ ਅੰਦਰ ਜਾਣ ਦੇ ਕੈਮਰੇ ਕੇ ਪਾਣੀ।
ਗੰਦੀ ਪਾਣੀ ਡੋਲਤਾ।
ਹਾਂ, ਇਹਦਾ ਥੋੜੀ ਇਹਦਾ ਕੈਮਰੇ ਦੀ ਵਿਚਾਰੀ ਥੋੜੀ ਉਹ ਕਰ ਰਹੀ ਹੈ ਵੀ ਬੰਦੇ ਇੰਨੇ ਦੇਖ ਰਹੇ ਨੇ, ਦੋ ਚਾਰ
ਹੈ ਨਹੀਂ, ਅਸੀਂ ਨੇ ਮਾਂਜ ਤਾਂ ਡੋਂਗਾ ਵਿਚਾਰੀ ਨੂੰ ਅੱਜ।
ਮੈਨੂੰ ਕੋਈ ਸ਼ਰਮ ਨਹੀਂ ਹੈਗੀ।
ਹਜ਼ਾਰ ਪੰਜ ਹਜ਼ਾਰ।
ਹਾਂ
ਜੀ ਹਾਂ, ਜਿਹਨੇ
ਖਾਣਾ ਤਾਂ ਖਾਣਾ ਭਾਈ। ਹਾਂ।
ਹਾਂ।
ਕਰੀ ਸ਼ਰਮ ਉਹਦੇ ਫੁੱਟੇ ਕਰਮ ਕਹਦੇ।
ਨਾ ਫਿਰ ਖਾਣਾ ਤਾਂ ਹੈਗਾ ਹੀ ਆ, ਕਦੇ ਢਿੱਡ
ਹਾਂ,
ਹਾਂ
ਖਾਣ ਵਾਸਤੇ ਲਾ,
ਤੂੰ ਵੀ ਅੰਦਰ ਰੱਖ ਦੇ, ਮੈਂ ਜਾਣਦੀ ਤੁਸੀਂ ਬੇਇੱਜ਼ਤੀ ਕਰੀ ਜਾਂਦੇ ਹੋ
ਢਿੱਡ
ਆ ਦੇਖ ਲੈ, ਜੇ
ਮੇਰੀ।
ਖਾਣ ਵਾਸਤੇ ਲਾਇਆ ਕਹਿੰਦੇ।
ਸ਼ਰਮ ਕਰਦੀ ਕਹਿੰਦੇ ਮੈਂ ਸੁੱਕ ਨਾ ਜਾਂਦੀ।
ਮੇਰਾ ਸੁੱਕ ਕੇ ਟੈਂਪੜ ਬਣ ਜਾਂਦਾ।
ਕੁਛ ਤਾਂ ਅਸਰ ਹੁੰਦਾ ਸ਼ਰਮ ਦਾ ਕਿ ਨਹੀਂ?
ਹੋਰ
ਚੱਲ ਗੁੱਸਾ ਨਹੀਂ ਕਰਦੀ ਵਿਚਾਰੀ, ਕੁਛ ਮਰਜ਼ੀ ਬੋਲ ਰਹੀ ਆ।
ਤਾਂ ਹੀ ਤਾਂ ਵਿਚਾਰੀ ਤਰੱਕੀ ਕਰ ਰਹੀ ਆ ਵਜਨ ਵਧਾਉਣ ਚ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਤੇ ਆ।
ਹਾਂ, ਰੱਬ ਥੋੜਾ ਬਹੁਤਾ।
ਤੂੰ ਕਿਵੇਂ ਬੈਠਾ?
ਮੈਂ ਤਾਂ ਅੰਦਰ ਜਾਂਦਾ।
ਉਧਰ ਉਹ ਮੁੰਡੇ ਪਏ ਨੇ ਆਪਦੇ ਪ੍ਰੋਗਰਾਮ ਤੇ।